ਉਹ ਇੱਕ ਹੈ ਨਾ ਗੁਰਪ੍ਰੀਤ ਸਿੰਘ ਨਹੀਂ ਜਿਹੜਾ ਸਮਾਜ ਸੇਵਾ ਕੰਮ ਕਰਦੇ ਨੇ, ਲੁਧਿਆਣੇ ਵਾਲੇ ਜਾਣਦੇ ਤੁਸੀਂ ਸਾਰੇ। ਕੰਮ ਕੀ ਕਰਦੇ ਆ? ਸਮਾਜ ਦੀ ਸੇਵਾ ਦਾ। ਕੋਹੜੀਆਂ ਨੂੰ, ਜਿਨ੍ਹਾਂ ਨੂੰ ਕੋਈ ਘਰੇ ਸਾਂਭਦਾ ਨਹੀਂ, ਉਹਨਾਂ ਨੂੰ ਲੈ ਆਉਂਦੇ ਚੱਕ ਕੇ, ਕਰਦੇ ਨਾ ਕੰਮ, ਉਹਨਾਂ ਦੀ ਸਾਫ਼ ਸਫਾਈ ਕਰਦੇ, ਸੇਵਾ ਕਰਦੇ। ਵੱਡੇ ਵੱਡੇ ਦਲਜੀਤ ਵਰਗੇ, ਦੋਸਾਂਝ ਵਰਗੇ ਵੱਡੇ ਵੱਡੇ ਐਕਟਰ ਉੱਥੇ ਜਾਂਦੇ ਐ। ਉਹ ਜਿਹੜੀ ਉਹ ਉਹਨਾਂ ਨੇ ਬਣਾਈ ਸੰਸਥਾ, ਕਿੱਥੇ ਬਣਾਈ? ਲੁਧਿਆਣੇ। ਤੇ ਜੇ ਅੱਜ ਉਹ ਗੁਰਪ੍ਰੀਤ ਸਿੰਘ ਸਮਾਜ ਦੀ ਸੇਵਾ ਕਰ ਰਿਹਾ, ਤੇ ਜੇ ਗੁਰਪ੍ਰੀਤ ਸਿੰਘ ਐਮ ਐਲ ਏ ਖੜੇ, ਤੁਸੀਂ ਦੱਸੋ ਜਿੱਤੇਗਾ ਕਿ ਹਾਰੇਗਾ? ਬੋਲੋ। ਜੇ ਗੁਰਪ੍ਰੀਤ ਸਿੰਘ ਸਮਾਜ ਸੇਵਾ ਵਾਲਾ ਅੱਜ ਐਮ ਐਲ ਏ ਖੜਿਆ ਹੋ ਜਾਵੇ ਲੁਧਿਆਣੇ ਵਿੱਚ, ਤੁਸੀਂ ਦੱਸੋ ਹਾਰੇਗਾ ਕਿ ਜਿੱਤੇਗਾ? ਬੋਲ ਕੇ ਦੱਸੋ, ਜਿੱਤੇਗਾ ਕਿ ਨਹੀਂ ਜਿੱਤੇਗਾ?
ਜਿੱਤੇਗਾ।
ਲੋਕ ਉਹਦੇ ਮਗਰ ਲੱਗਣਗੇ ਕਿ ਨਹੀਂ? ਐਮ ਪੀ ਖੜਾ ਹੋ ਜੇ ਜਿੱਤੇਗਾ। ਅਨਮੋਲ ਕਵਾਤਰਾ ਸਮਾਜ ਦੀ ਸੇਵਾ ਕਰਦਾ, ਅੱਜ ਐਮ ਐਲ ਏ ਖੜਾ ਹੋ ਜੇ ਜਿੱਤੇਗਾ ਕਿ ਹਾਰੇਗਾ? ਜਿੱਤ ਜਾਏਗਾ, ਜਿੱਤੂਗਾ ਨਾ, ਕਿਉਂਕਿ ਸਮਾਜ ਦੀ ਸੇਵਾ ਜਦੋਂ ਕਰ ਰਹੇ ਨੇ ਤੇ ਸਮਾਜ ਕਹਿੰਦਾ ਬੜਾ ਵਧੀਆ ਬੰਦਾ ਸਾਡੇ ਲਈ ਕੰਮ ਕਰਦਾ। ਤੇ ਜਿਹੜਾ ਇਲਾਕਾ ਸਾਰਾ ਹੀ ਸੀ, ਗੁਰੂ ਅਰਜਨ ਦੇਵ ਜੀ ਦਵਾ ਵਿਦਿਆਲੇ ਵੀ ਖੋਲ੍ਹ ਰਹੇ ਨੇ, ਤੇ ਨਾਲ ਗੁਰੂ ਅਰਜਨ ਦੇਵ ਜੀ ਨੇ ਦਵਾਖਾਨੇ ਵੀ ਖੋਲ੍ਹੇ ਨੇ, ਤੇ ਨਾਲ ਗੁਰੂ ਅਰਜਨ ਦੇਵ ਜੀ ਬਾਣੀ ਪੜ੍ਹਾ ਰਹੇ ਨੇ, ਤੇ ਨਾਲ ਗੁਰੂ ਅਰਜਨ ਦੇਵ ਜੀ ਖੂਹ ਲਵਾ ਰਹੇ ਨੇ। ਤੇ ਇੰਨੇ ਕੰਮ ਜਦੋਂ ਸਾਰੇ ਇਲਾਕੇ 'ਚ ਹੋਣਗੇ ਤੇ ਲੋਕ ਫਿਰ ਬਾਦਸ਼ਾਹ ਨੂੰ ਤੇ ਭੁੱਲ ਹੀ ਗਏ, ਕਹਿੰਦੇ ਧੰਨ ਗੁਰੂ ਅਰਜਨ, ਧੰਨ ਗੁਰੂ ਅਰਜਨ, ਧੰਨ ਗੁਰੂ ਅਰਜਨ। ਇਹੀ ਹੋਣਾ ਸੀ ਫਿਰ। ਫਿਰ ਆਪੇ ਹੀ ਜਦੋਂ ਤੁਸੀਂ ਸਮਾਜ ਦੀ ਸੇਵਾ ਕਰ ਰਹੇ ਹੋ ਤੇ ਸਮਾਜ ਤੁਹਾਡੇ ਲਈ ਕਰੇਗਾ, ਤੁਰੇਗਾ ਸਮਾਜ। ਗੁਰੂ ਅਰਜਨ ਦੇਵ ਜੀ ਦੀ ਬੱਲੇ ਬੱਲੇ ਚੜ੍ਹਦੀ ਕਲਾ। ਹੁਣ ਕਰਨੇ ਤੇ ਕੰਮ ਚਾਹੀਦੇ ਹੁੰਦੇ ਐ, ਫਿਰ ਕਈਆਂ ਤੋਂ ਕੰਮ ਹੁੰਦੇ ਨਹੀਂ, ਫਿਰ ਉਹ ਇਹ ਕੁਝ ਕਰਦੇ ਹੁੰਦੇ ਆ। ਨਾ ਤੇ ਆਪ ਕਰਨਾ ਹੁੰਦਾ ਨਾ ਦੂਜੇ ਨੂੰ ਕਰਨ ਦੇਣਾ ਹੁੰਦਾ। ਸਮਾਜ ਦਾ ਭਲਾ ਹੋ ਰਿਹਾ ਸੀ। ਅੱਛਾ, ਇੱਕ ਗੱਲ ਹੋਰ ਬੜੀ ਵਧੀਆ ਸੀ, ਜਾਤ ਪਾਤ ਕੋਈ ਨਹੀਂ ਪੁੱਛਦਾ। ਤੂੰ ਛੋਟੀ ਜਾਤ ਦਾ, ਤੂੰ ਵੱਡੀ ਜਾਤ ਦਾ, ਤੂੰ ਹਿੰਦੂ ਹੈ, ਤੂੰ ਮੁਸਲਮਾਨ ਹੈ। ਇੱਥੇ ਕੰਮ ਇਦਾਂ ਦਾ ਵੀ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਂ ਵਰਨਾਂ ਕੋ ਸਾਂਝਾ, ਸਾਂਝਾ ਉਪਦੇਸ਼ ਹੈ। ਹੁਣ ਬਾਕੀ ਮੰਦਰਾਂ 'ਚ ਕਈ ਥਾਵੇਂ ਵੜਨ ਨਹੀਂ ਦਿੰਦੇ, ਬੀਬੀਆਂ ਨੂੰ ਮਸੀਤਾਂ 'ਚ ਨਹੀਂ ਜਾਣ ਦਿੰਦੇ। ਬੰਦਾ ਜਾ ਸਕਦਾ ਹੈ ਮੱਕੇ ਦਾ ਹੱਜ ਕਰਨ, ਬੀਬੀ ਤੇ ਉਹ ਇੱਕ ਉਹ ਮੇਨ ਥਾਂ ਤੇ ਤੇ ਨਹੀਂ ਨਾ ਜਾ ਸਕਦੀ। ਹੈੱਡ ਜਿਹੜੀ ਜਗ੍ਹਾ ਉੱਥੇ ਬੰਦੇ ਜਾਂਦੇ, ਬੀਬੀ ਨਹੀਂ ਜਾਂਦੀ। ਤੇ ਮਸਜਿਦਾਂ ਵੀ ਕਈ ਇਦਾਂ ਦੀਆਂ ਇਸਲਾਮ 'ਚ ਹੈਗੀਆਂ ਜਿਸ ਮਸਜਿਦ ਦੇ ਵਿੱਚ ਬੀਬੀ ਜਾ ਸਕ ਬੀਬੀ ਨਹੀਂ ਜਾ ਸਕਦੀ, ਬੰਦਾ ਜਾ ਸਕਦਾ। ਮੰਦਰਾਂ ਵਿੱਚ ਕਈਆਂ ਦੇ ਵਿੱਚ ਬੀਬੀ ਦੀ ਐਂਟਰੀ ਬੈਨ ਹੈ, ਪਰ ਗੁਰੂ ਘਰ ਦੇ ਵਿੱਚ ਜਦੋਂ ਬੰਦੇ ਤੇ ਬੀਬੀ 'ਚ ਫਰਕ ਕੋਈ ਨਹੀਂ ਰੱਖਿਆ, ਬਰਾਬਰ। ਫਿਰ ਜਾਤ ਕੋਈ ਨਹੀਂ ਪੁੱਛਦਾ।
ਫਿਰ ਲੋਕਾਂ ਨੇ ਤੇ ਜੁੜਨਾ, ਨਵੀਂ ਗੱਲ ਆ ਗਈ, ਸਾਰੇ ਲੋਕ ਗੁਰੂ ਅਰਜਨ ਧੰਨ ਗੁਰੂ ਅਰਜਨ ਧੰਨ ਗੁਰੂ ਅਰਜਨ ਦੇਵ ਹੋ ਗਈ। ਫਿਰ ਇਹ ਚੀਜ਼ਾਂ ਕਿਤੇ ਝੱਲੀਆਂ ਜਾਂਦੀਆਂ? ਕਿਸੇ ਦੀ ਚੜ੍ਹਦੀ ਕਲਾ ਬਰਦਾਸ਼ਤ ਕਰ ਲੈਣੀ ਕਿਤੇ ਸੌਖੀ ਪਈ ਹੈ? ਚੰਦੂ ਦੇ ਦਿਮਾਗ, ਚੰਦੂ ਹੋਣਾਂ ਨੇ ਭੱਟਾਂ ਇਹਦੇ 'ਚ ਆਪਣਾ ਭੱਟ ਵਹੀਆਂ ਦੇ ਵਿੱਚ ਇਸ ਗੱਲ ਦਾ ਜ਼ਿਕਰ ਆਇਆ ਕਿ ਬਾਦਸ਼ਾਹ ਦੇ ਕੰਨ ਦੇ ਵਿੱਚ ਇਹ ਗੱਲ ਕਹੀ ਗਈ ਵੀ ਜੇ ਅਰਜਨ ਦੇਵ ਵਰਗੇ ਜਿਉਂਦੇ ਰਹਿ ਗਏ ਤੁਹਾਡੀ ਬਾਦਸ਼ਾਹੀ ਨਹੀਂ ਰਹਿਣੀ, ਲੋਕ ਇਹਨਾਂ ਮਗਰ ਲੱਗ ਜਾਣਗੇ, ਇਹ ਤੁਹਾਡੀਆਂ ਗੱਦੀਆਂ ਤੇ ਕਬਜ਼ੇ ਕਰਨਗੇ। ਤੇ ਬਸ ਫਿਰ ਤੁਹਾਨੂੰ ਪਤਾ ਹੀ ਹੈ, ਉਹ ਤੇ ਚਾਹੁੰਦਾ ਹੀ ਸੀ, ਉਹਨੂੰ ਤੇ ਰੜਕਦੇ ਸੀ ਗੁਰੂ ਅਰਜਨ ਦੇਵ ਜੀ। ਫਿਰ ਹੁਕਮ ਕੀਤਾ ਸੀ, ਕਹਿੰਦੇ ਗ੍ਰਿਫਤਾਰ ਕਰੋ। ਫਿਰ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਗ੍ਰਿਫਤਾਰ ਕਰਨ ਵਾਸਤੇ ਆਏ ਤੇ ਉਦੋਂ ਪਹਿਲਾਂ ਛੇ ਦਿਨ ਸਤਿਗੁਰ ਨੇ ਹਰਗੋਬਿੰਦ ਸਾਹਿਬ ਨੂੰ ਇਦਾਂ ਖੜੇ ਕਰਕੇ ਸਾਰੀ ਸੰਗਤ ਦੇ ਵਿੱਚ ਬੁਲਾ ਕੇ ਕਹਿੰਦੇ ਹੁਣ ਸਮਾਂ ਜਿਹੜਾ ਹੈ ਨਾ, ਹੁਣ ਮੈਨੂੰ ਲੱਗਦਾ ਹੈ ਵੀ ਇਦਾਂ ਦਾ ਆ ਰਿਹਾ ਅੱਗੇ, ਜਿਹਦੇ ਵਿੱਚ ਮੈਨੂੰ ਨਹੀਂ ਲੱਗਦਾ ਮੇਰਾ ਸਰੀਰ ਹੁਣ ਬਚੇਗਾ, ਆਉਣ ਵਾਲਾ ਸਮਾਂ ਮੇਰਾ ਸਰੀਰ ਬਚੇਗਾ ਮੈਨੂੰ ਨਹੀਂ ਲੱਗਦਾ। ਤੇ ਹਰਗੋਬਿੰਦ ਪੁੱਤ ਤੂੰ ਹੁਣ ਸਾਂਭਣਾ ਸਾਰਾ ਕੁਛ, ਇਹ ਸੰਗਤਾਂ ਦੀ ਸਾਂਭ ਸੰਭਾਲ, ਸਾਰੀਆਂ ਜ਼ਿੰਮੇਵਾਰੀਆਂ ਤੈਂ ਸਾਂਭਣੀਆਂ। ਤੇ ਨਾਲ ਗੁਰੂ ਹਰਗੋਬਿੰਦ ਸਾਹਿਬ ਨੇ ਸਪਸ਼ਟ ਇਹ ਸਪਸ਼ਟ ਗੁਰੂ ਸਾਹਿਬ ਨੇ ਲਿਖਵਾਇਆ ਕਿ ਭਾਈ ਇਹ ਕਿਹਾ ਹਰਗੋਬਿੰਦ ਹੁਣ ਇਹ ਵਿਚਾਰਧਾਰਾ ਨੂੰ ਬਚਾਉਣ ਵਾਸਤੇ ਹਮਲੇ ਵੀ ਹੋਣੇ ਐ, ਅਟੈਕ ਵੀ ਹੋਣੇ ਐ, ਜ਼ੋਰ ਲਾਉਣਾ ਹੈ, ਤੇ ਲੋੜ ਅਨੁਸਾਰ ਹੁਣ ਤੈਨੂੰ ਸ਼ਸਤਰ ਵੀ ਰੱਖਣੇ ਪੈਣੇ ਐ, ਤੈਨੂੰ ਥੋੜੀ ਬਹੁਤ ਫੌਜ ਵੀ ਰੱਖਣੀ ਪੈਣੀ ਹੈ। ਕਦੇ ਜ਼ਿੰਦਗੀ ਵਿੱਚ ਸਿੱਖ ਕਿਸੇ ਤੇ ਚੜ੍ਹ ਕੇ ਨਹੀਂ ਜਾਂਦਾ, ਪਰ ਜਦੋਂ ਤੁਹਾਡੇ ਘਰ ਚੜ੍ਹ ਕੇ ਆਉਣਗੇ ਇੰਨਾ ਕਾਇਮ ਹੋ ਕੇ ਰਹੀਂ ਵੀ ਘੱਟ ਤੋਂ ਘੱਟ ਅੱਗੇ ਖੜ ਸਕੋ।